ਇੰਨੀਆਂ ਫਿਲਮਾਂ ਕਰਨ ਤੋਂ ਬਾਅਦ, ਹਰ ਵੱਡੇ ਆਰਟਿਸਟ ਦੇ ਨਾਲ ਕੰਮ ਕਰਨ ਤੋਂ ਬਾਅਦ, ਕਈਆਂ ਦਾ ਕੈਰੀਅਰ ਬਣਾਉਣ ਤੋਂ ਬਾਅਦ, ਅੱਜ ਕਹਿ ਸਕਦਾ ਕਿ ਸ਼ਵਿੰਦਰ ਮਾਹਲ ਸੈਟੀਸਫਾਈ ਨੇ, ਸ਼ਵਿੰਦਰ ਮਾਹਲ ਰੱਜੇ ਹੋਏ ਨੇ ਕਿ ਯਾਰ ਬਹੁਤ ਆ?
ਨਹੀਂ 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 ਨਹੀਂ, ਮੈਂ ਨਹੀਂ ਰੱਜਿਆ ਔਰ ਆਰਟਿਸਟ ਕਦੇ ਰੱਜਦਾ ਨਹੀਂ ਹੈ। ਫਾਰ your kind information ਕਿ ਮੈਂ ਹਿੰਦੀ ਪੰਜਾਬੀ ਹੀ ਨਹੀਂ ਕੀਤੀਆਂ, ਮੈਂ ਮਲਿਆਲਮ ਕੀਤੀ ਹੈ, ਤੇਲਗੂ ਕੀਤੀ, ਤਾਮਿਲ ਕੀਤੀ ਹੈ।
ਮਲਿਆਲਮ ਫਿਲਮ ਵੀ। ਮਲਿਆਲਮ ਕੀਤੀ ਹੈ, ਹਾਂਜੀ ਜੀ।
ਤਾਮਿਲ ਫਿਲਮ ਦੇ ਵਿੱਚ ਮੇਰੇ ਪਿਓ ਦਾ ਰੋਲ ਯੋਗਰਾਜ ਸਿੰਘ ਨੇ ਕੀਤਾ, ਠੀਕ ਹੈ, ਉਹਦਾ ਨਾਂ ਸੀ ਕਣਵੇ ਕਲੇ ਤੇ ਤੇ ਜਿਹੜੀ ਮਲਿਆਲਮ ਸੀ ਉਹਦਾ ਨਾਂ ਸੀ Mallu Singh.
ਵਾਹ ਜੀ ਵਾਹ। ਹੂੰ
Super duper hit ਫਿਲਮਾਂ ਸੀਗੀਆਂ ਇਹ।
ਹਾਂਜੀ ਹਾਂਜੀ।
ਸੋ ਹਰਿਆਣਵੀ ਕੀਤੀ, ਉਹ ਮੈਂ ਤੁਹਾਨੂੰ ਦੱਸ ਹੀ ਚੁੱਕਿਆ।
ਜੀ, ਉਹ ਤੁਸੀਂ ਦੱਸ ਚੁੱਕੇ ਹੋ।
ਫਿਰ ਇਹਦੇ ਨਾਲ ਨਾਲ ਮੈਂ ਹੁਣ ਕਪਿਲ ਸ਼ਰਮਾ ਦਾ ਵੀ ਤੁਹਾਨੂੰ ਦੱਸਤਾ, ਉਹ ਫਿਲਮ ਕੀਤੀ ਹੈ ਤੇ ਅੱਗੇ ਵੀ ਕਰ ਰਿਹਾ, ਚੱਲ ਰਿਹਾ, ਕਾਰਵਾਂ ਚੱਲ ਰਿਹਾ, ਦੇਖਦੇ ਹਾਂ ਕਿੱਥੇ ਤੱਕ ਚੱਲਦਾ।
ਜੀ, ਉਹ।
ਅਜੇ ਮੈਂ ਫਿਰ ਤਲਾਸ਼ ਵਿੱਚ ਆਏਗਾ ਕਿ ਇੱਕ ਚੰਗੀ ਫਿਲਮ ਮੈਨੂੰ ਹੋਰ ਮਿਲੇ, ਇਹੋ ਜਿਹਾ ਰੋਲ ਮਿਲੇ, ਇਹੋ ਜਿਹਾ ਕਰਨ ਦਾ ਸਬੱਬ ਮਿਲੇ। ਦੇਖੋ ਕੀ ਹੁੰਦਾ ਹੈ।